ਮਾਸਟਰ ਦਿਆ ਮੁੰਡਿਆ ਵੇ, ਤੂੰ ਕਿਉਂ ਮਾਸਟਰ ਕਟਵਾਉਂਦਾ? ਡਾਂਗਾਂ ਦਾ ਦੇ ਕੇ ਆਰਡਰ ਤੂੰ ਪੱਗਾਂ ਗਲਾਂ 'ਚ ਪਵਾਉਂਦਾ। ਮਾਸਟਰ ਦਿਆ ਮੁੰਡਿਆ ਵੇ, ਤੂੰ ਕਿਉਂ ਮਾਸਟਰ ਕਟਵਾਉਂਦਾ? ਤੂੰ ਕਹਿੰਦਾ ਸੀ ਕਿ ਰੰਗਲਾ ਮੈਂ ਪੰਜਾਬ ਬਣਾ ਦੇਣਾ, ਪਰ ਥਾਂ ਥਾਂ ਆਪਣੀਆਂ ਰੰਗਲੀਆਂ ਫੋਟੋਆਂ ਲਾ ਲਈਆਂ। ਤੇਰੇ ਵੱਡੇ ਮੰਤਰੀ ਵਿਧਾਇਕ ਘੁਟਾਲੇ ਕਰ ਰਹੇ ਨੇ, ਖੌਰੇ ਕਿੰਨੀਆਂ ਹੁਣ ਤੱਕ ਉਹਨਾਂ ਗਰਾਂਟਾਂ ਖਾ ਲਈਆਂ। ਤੂੰ ਫੂਕ ਪੰਜਾਬ ਦਾ ਪੈਸਾ ਫਿਰਦਾ ਬਾਹਰਲੇ ਸੂਬਿਆਂ 'ਚ, ਤੇਰਾ ਰਿਮੋਟ ਪਿਆ ਏ ਦਿੱਲੀ, ਲੋਕ ਇਹ ਕਹਿੰਦੇ ਨੇ। ਜਿਹੜੇ ਕਹਿੰਦੇ ਸੀ ਅਸੀਂ ਆਮ ਲੋਕਾਂ ਵਿੱਚ ਪੈਦਲ ਚੱਲਾਂਗੇ, ਉਹ ਝੂਠੇ ਤੇਰੇ ਲੀਡਰ ਸਿਕਿਉਰਟੀਆਂ ਲੈਂਦੇ ਨੇ। ਸਭ ਪੈਸੇ ਖਾ ਰਹੇ ਅਫਸਰ ਤੇ ਫੁੱਲ ਵਧ ਗਈ ਠੱਗੀ ਠੋਰੀ। ਤੂੰ ਸਾਰੇ ਮਹਿਕਮਿਆਂ ਵਿੱਚ ਨਵੀਂ ਬਣਾ ਲਈ ਚੋਰ ਮੋਰੀ। ਤੂੰ ਕੁੱਟੇ ਧਰਨਾਕਾਰੀ, ਤੇਰੀ ਮੱਤ ਗਈ ਐ ਮਾਰੀ। ਸੰਗਰੂਰ ਕੋਠੀ ਦੇ ਅੱਗੇ ਕਿਉਂ ਅਧਿਆਪਕਾਂ ਦੇ ਸਿਰ ਫਟਵਾਉਂਦਾ? ਮਾਸਟਰ ਦੇ ਮੁੰਡਿਆ ਵੇ, ਤੂੰ ਕਿਉਂ ਮਾਸਟਰ ਕਟਵਾਉਂਦਾ? ਡਾਂਗਾਂ ਦੇ ਦੇ ਕੇ ਆਰਡਰ ਤੂੰ ਪੱਗਾਂ ਗਲਾਂ ਵਿੱਚ ਪਵਾਉਂਦਾ। ਮਾਸਟਰ ਦਿਆ ਮੁੰਡਿਆ ਓਏ, ਤੂੰ ਕਿਉਂ ਮਾਸਟਰ ਕਟਵਾਉਂਦਾ?